ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਦੋਸਤੋ ਤੁਹਾਨੂੰ ਵਿਖਾ ਰਹੇ ਹਾਂ, ਪਿੰਡ ਬਹਿਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਪ੍ਰਗਟ ਸਿੰਘ ਵੀਰ ਦੇ ਫਾਰਮ ਤੋਂ ਦੋ ਨਗ ਗਾਵਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤੇ ਦੋਵੇਂ ਗਾਵਾਂ ਦੋਸਤੋ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ, ਪਹਿਲਾ ਪਹਿਲਾ ਸੂਆ। ਇਹਨਾਂ ਦੋਵਾਂ ਗਾਵਾਂ ਦੀ ਪ੍ਰੋਪਰ ਡਿਟੇਲ ਸਾਰੀ ਜਿਹੜੀ ਆਪਾਂ ਵੀਰ ਦੇ ਕੋਲੋਂ ਪੁੱਛ ਲਈ ਹੈ। ਫੁੱਲ ਵੀਡੀਓ ਦੇ ਵਿੱਚ ਡਿਟੇਲ ਦੱਸੀ ਹੋਈ ਹੈ ਦੋਸਤੋ। ਰੇਟ ਇਹਨਾਂ ਦੋਵਾਂ ਗਾਵਾਂ ਦਾ ਹੋਊਗਾ 30,000 ਤੋਂ ਲੈ ਕੇ 35,000 ਰੁਪਏ ਦੇ ਵਿੱਚ ਵਿੱਚ। ਦੁੱਧ ਦੀ ਕਪੈਸਿਟੀ ਦੋਸਤੋ ਹੋਊਗੀ 9 ਲੀਟਰ ਤੋਂ ਲੈ ਕੇ ਤੇ 12 13 ਲੀਟਰ ਤੱਕ ਦੋਵਾਂ ਗਾਵਾਂ ਦੀ। ਬੱਚੇ ਦੋਵਾਂ ਦੇ ਮਗਰ ਵੱਛੀਆਂ ਜੇ। ਪਸੰਦ ਜਿਹੜੇ ਵੀਰ ਨੂੰ ਦੋਵਾਂ ਗਾਵਾਂ ਦੇ ਵਿੱਚੋਂ ਜਿਹੜੀ ਗਾਂ ਆਊਗੀ, ਵੀਰ ਦਾ ਨੰਬਰ ਜਿਹੜਾ ਮੈਂ ਸਕਰੀਨ ਤੇ ਚਲਾ ਦੂੰਗਾ ਤੇ ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਦੋਵੇਂ ਨਗਾਂ ਦੇ ਵਿੱਚ ਜਿਹੜਾ ਨਗ ਪਸੰਦ ਆਊਗਾ ਖਰੀਦ ਸਕਦੇ ਜੇ। ਵੇਟ ਕਰਿਓ ਦੋਸਤੋ ਫੁੱਲ ਵੀਡੀਓ ਦਾ। ਸ਼ਾਰਟ ਦੋਸਤੋ ਚੱਲੂਗੀ ਪਹਿਲਾਂ ਤੇ ਜਿਹੜੀ ਫੁੱਲ ਵੀਡੀਓ ਦੋਸਤੋ ਚੱਲੂਗੀ ਬਾਅਦ ਵਿੱਚ। ਦੋ ਚੈਨਲ ਦੋਸਤੋ, ਸਿੰਘ ਡੇਅਰੀ ਫਾਰਮ ਤਰਨਤਾਰਨ ਔਰ ਖਹਿਰਾ ਡੇਅਰੀ ਫਾਰਮ ਤਰਨਤਾਰਨ। ਲਓ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ।